ਸੁਰਜੀਤ ਪਾਤਰ Shrdhanjali Samagam 'ਚ ਤੁਹਾਡਾ ਸਾਰਿਆਂ ਦਾ ਆਉਣਾ ਇਸ ਤਰ੍ਹਾਂ ਲੱਗਦਾ ਹੈ ਜਿਵੇਂ ਆਪਾਂ ਪਾਤਰ ਸਾਹਿਬ ਨੂੰ ਮਿਲਣ ਆਏ ਹਾਂ। ਪਾਤਰ ਸਾਹਿਬ ਇਸ ਇਮਾਰਤ ਦੀ ਫਿਜ਼ਾ ਵਿੱਚ ਨੇ, ਪਾਤਰ ਸਾਹਿਬ ਸਾਡੇ ਮਨਾਂ ਵਿੱਚ ਨੇ, ਪਾਤਰ ਸਾਹਿਬ ਸਾਡੇ ਸ਼ਬਦਾਂ ਵਿੱਚ ਨੇ, ਪਾਤਰ ਸਾਹਿਬ ਉਹਨਾਂ ਸਾਰੀਆਂ ਹਵਾਵਾਂ ਵਿੱਚ ਨੇ ਜੋ ਸਾਡੇ ਆਸ-ਪਾਸ ਵਗ ਰਹੀਆਂ, ਰੌਂਕ ਰਹੀਆਂ। ਸਦੀਆਂ ਸਦੀਆਂ ਬਾਅਦ ਇਸ ਤਰ੍ਹਾਂ ਦੇ ਵਿਅਕਤੀ ਪੈਦਾ ਹੁੰਦੇ ਨੇ ਜਿਨ੍ਹਾਂ ਨੂੰ ਹਰ ਕੋਈ ਪਿਆਰਦਾ ਹੈ, ਸਤਿਕਾਰਦਾ ਹੈ, ਜਿਨ੍ਹਾਂ ਤੋਂ ਹਰ ਕੋਈ ਪਿਆਰ ਪ੍ਰਾਪਤ ਕਰਦਾ ਹੈ। ਅੱਜ ਦਾ ਇਹ ਦਿਨ ਇਸ ਸਮੁੱਚੇ ਮਾਹੌਲ ਲਈ ਅੱਤ ਦਾ ਗਮਗੀਨ ਦਿਨ ਹੈ, ਜਦੋਂ ਅਸੀਂ ਉਹਨਾਂ ਨੂੰ ਯਾਦ ਕਰਨ ਲਈ ਉਹਨਾਂ ਦੀ ਹੀ ਉਸ ਜਗ੍ਹਾ ਤੇ ਇਕੱਠੇ ਹੋਏ ਹਾਂ ਜਿੱਥੇ ਲਗਾਤਾਰ ਪਿਛਲੇ ਲਗਭਗ ਸੱਤ ਸਾਲਾਂ ਤੋਂ ਉਹ ਆਉਂਦੇ ਸੀ, ਵਿਰਾਜਦੇ ਸੀ। ਸਾਡੀ ਸਾਡੇ ਸਾਰਿਆਂ ਦੀ ਅਗਵਾਈ ਤਾਂ ਕਰਦੇ ਹੀ ਸੀ, ਪੰਜਾਬੀ ਸਾਹਿਤ, ਪੰਜਾਬੀ ਕਲਾ, ਪੰਜਾਬੀ ਦੀਆਂ ਹੋਰ ਸਾਰੀਆਂ ਸੂਖਮਤਾਈਆਂ ਨੂੰ ਇੱਕ ਦਿਸ਼ਾ ਦਿੰਦੇ ਸੀ। ਮੈਂ ਇਸ ਸਭਾ ਦੀ ਕਾਰਵਾਈ ਬਕਾਇਦਾ ਸ਼ੁਰੂ ਕਰਨ ਤੋਂ ਪਹਿਲਾਂ ਉਪ ਚੇਅਰਮੈਨ ਪੰਜਾਬ ਕਲਾ ਪ੍ਰੀਸ਼ਦ ਡਾਕਟਰ ਜੋਗਰਾਜ ਜੀ ਨੂੰ ਬੇਨਤੀ ਕਰਦਾ ਕਿ ਉਹ ਪੰਜਾਬ ਆਰਟਸ ਕੌਂਸਲ ਦੇ ਸਾਰੇ ਅਹੁਦੇਦਾਰਾਂ ਤੇ ਪੰਜਾਬ ਕੌਂਸਲ ਨਾਲ ਜੁੜੀਆਂ ਹੋਈਆਂ ਅਕੈਡਮੀਆਂ ਦੇ ਸਾਰੇ ਪ੍ਰਧਾਨਾਂ ਤੇ ਜਨਰਲ ਕੌਂਸਲ ਦੇ ਮੈਂਬਰਾਂ ਤੇ ਸਾਹਿਤਕਾਰਾਂ ਨੂੰ ਨਾਲ ਲੈ ਕੇ ਪਾਤਰ ਸਾਹਿਬ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ। ਪਾਤਰ ਸਾਹਿਬ ਨੂੰ। ਡਾਕਟਰ ਸੁਰਜੀਤ ਪਾਤਰ ਪੰਜਾਬੀ ਕਵਿਤਾ ਦੇ ਉਹ ਰੁਕਨ ਸੀਗੇ ਜਿਨ੍ਹਾਂ ਨੇ ਪਿਛਲੀ ਲਗਭਗ ਪੌਣੀ ਸਦੀ ਤੋਂ ਬਾਅਦ ਜਿੰਨੀ ਕੁ ਪੰਜਾਬੀ 'ਚ ਕਵਿਤਾ ਲਿਖੀ ਗਈ, ਜਿੰਨੀਆਂ ਪੰਜਾਬੀ 'ਚ ਵੱਖ-ਵੱਖ ਲਹਿਰਾਂ ਚੱਲੀਆਂ, ਉਹਨਾਂ ਸਾਰੀਆਂ ਨਾਲ ਬਲ ਬਰ ਮੇਚਦੇ ਹੋਏ ਆਪਣੀ ਇੱਕ ਵੱਖਰੀ ਪਛਾਣ ਸਥਾਪਿਤ ਕੀਤੀ। ਬਿਲਕੁਲ ਸਮਕਾਲੀ ਸਮਿਆਂ ਦੇ ਵਿੱਚ ਜੇ ਅਸੀਂ ਜਿਹੜਾ ਪੰਜਾਬ ਦੇ ਗਰਮ ਦਿਨਾਂ ਤੋਂ ਸ਼ੁਰੂ ਕਰ ਲਈਏ, ਨਕਸਲੀ ਲਹਿਰ, ਉਸ ਤੋਂ ਬਾਅਦ ਪੰਜਾਬ ਸੰਕਟ, ਉਸ ਤੋਂ ਬਾਅਦ ਕਿਸਾਨ ਅੰਦੋਲਨ, ਇਹ ਇਹੋ ਜਿਹੇ ਮਰਹਲੇ ਸੀ ਪੰਜਾਬੀ ਸਾਹਿਤ ਦੇ ਜਦੋਂ ਉਹਨਾਂ ਨੇ ਆਪਣੀ ਇੱਕ ਵਿਲੱਖਣ ਆਭਾ ਸ਼ਬਦਾਂ ਰਾਹੀਂ ਬਖੇਰੀ।
ਔਰ ਆਪਾਂ ਇਹ ਸਾਰੇ ਉਹਨਾਂ ਨੂੰ ਨਾਲ ਨਾਲ ਜਿਹੜਾ ਉਹਨਾਂ ਨਾਲ ਜਿਹੜੇ ਵਿਚਰਦੇ ਰਹੇ ਹਾਂ, ਉਹਨਾਂ ਸਾਰਿਆਂ ਨੂੰ ਪਤਾ ਹੈ ਕਿ ਉਹਨਾਂ 'ਚ ਕਿੰਨੀ ਸਮਰੱਥਾ ਸੀ ਆਪਣੇ ਆਪ ਨੂੰ ਪ੍ਰਗਟਾਉਣ ਦੀ ਵੀ ਤੇ ਦੂਜੇ ਨੂੰ ਆਪਣੇ ਆਪ ਵਿੱਚ ਜਮਾਉਣ ਦੀ ਵੀ, ਜੀਵਨ ਦੀ ਵੀ। ਉਹਨਾਂ ਦੇ ਬਹੁਤ ਰੰਗਾਂ ਦੇ ਦੀ ਕਵਿਤਾ ਹੈ, ਔਰ ਮੈਂ ਕਦੇ ਕਦੇ ਕਹਿੰਦਾ ਹੁੰਦਾ ਕਿ ਰੰਗਾਂ ਨਾਲੋਂ ਜ਼ਿਆਦਾ ਉਹ ਸ਼ੇਡਸ ਦੀ ਕਵਿਤਾ ਹੈ। ਹਰ ਰੰਗ ਦੀ ਕੋਈ ਨਾ ਕੋਈ ਭਾਵ ਉਹਨਾਂ ਦੀ ਕਵਿਤਾ ਵਿੱਚ ਬਿਰਾਜਮਾਨ ਰਹਿੰਦੀ ਸੀ, ਸਾਨੂੰ ਦਿਸਦੀ ਸੀ। ਔਰ ਬਹੁਤ ਹੀ ਬੋਲਡ ਸ਼ਬਦਾਂ ਵਿੱਚ ਵੀ ਉਹ ਬਹੁਤ ਸੂਖਮ ਤੇ ਗਹਿਰੀ ਗੰਭੀਰ ਗੱਲ ਕਹਿ ਦਿੰਦੇ ਸੀ, ਤੇ ਬਹੁਤ ਹੀ ਸੂਖਮ ਸ਼ਬਦਾਂ ਦੇ ਵਿੱਚ ਉਹ ਬਹੁਤ ਬੋਲਡ ਤੇ ਬਹੁਤ ਲਾਊਡ ਗੱਲ ਵੀ ਕਹਿ ਲੈਂਦੇ ਸੀ। ਮੈਨੂੰ ਐਵੇਂ ਉਹਨਾਂ ਦੇ ਇੱਕ ਦੋ ਸ਼ੇਅਰ ਯਾਦ ਆ ਰਹੇ ਕਿ ਕਿਸੇ ਦਾ ਹਾਥੀ, ਕਿਸੇ ਦਾ ਘੋੜਾ, ਕਿਸੇ ਦਾ ਤੀਰ ਕਮਾਨ, ਸਾਡੀ ਅੱਖ ਚੋਂ ਡਿੱਗਦਾ ਹੰਝੂ ਸਾਡਾ ਚੋਣ ਨਿਸ਼ਾਨ। ਉਹਨਾਂ ਦਰਦ ਨੂੰ, ਦੁੱਖ ਨੂੰ ਇਹਨਾਂ ਸ਼ਬਦਾਂ 'ਚ ਪ੍ਰਗਟ ਕਰ ਦੇਣਾ ਉਹ ਸੁਰਜੀਤ ਪਾਤਰ ਦੇ ਹਿੱਸੇ ਆ ਸਕਦਾ ਸੀ। ਫੇਰ ਸਾਡੇ ਸਾਹਮਣੇ ਆਉਂਦੀ ਉਹਨਾਂ ਦੀ ਆਖਰੀ ਕਵਿਤਾ, ਜਿਹਦੇ 'ਚ ਉਹਨਾਂ ਨੇ ਕਿਹਾ, ਜਿਹੜੀ ਅਜੇ ਕਿਤੇ ਛਪੀ ਨਹੀਂ ਸੀ ਪਰ ਉਹਨਾਂ ਦੇ ਕਾਗਜ਼ਾਂ ਵਿੱਚ ਪਈ ਸੀ, ਉਹ ਸੀ ਕਿ ਜੀਵਨ ਦੀਆਂ ਸ਼ਾਮਾਂ ਪੈ ਗਈਆਂ, ਕਈ ਗੱਲਾਂ ਦਿਲ ਵਿੱਚ ਰਹਿ ਗਈਆਂ, ਕਈ ਕੰਮ ਅਣਕੀਤੇ ਰਹਿ ਗਏ ਨੇ, ਕਈ ਮਾਫੀਆਂ ਮੰਗਣ ਵਾਲੀਆਂ ਨੇ, ਪਰ ਕੁਝ ਗੱਲਾਂ ਦਾ ਮਾਣ ਵੀ ਹੈ। ਜੋ ਸੁਣੀਆਂ ਕਹੀਆਂ ਕੀਤੀਆਂ ਨੇ, ਸੀਨੇ ਵਿੱਚ ਲੱਥਣ ਵਾਲੀਆਂ ਵੀ, ਰੂਹਾਂ ਨੂੰ ਰੰਗਣ ਵਾਲੀਆਂ ਵੀ। ਇਸ ਤਰ੍ਹਾਂ ਦੀਆਂ ਕਵਿਤਾਵਾਂ, ਇਸ ਤਰ੍ਹਾਂ ਦੀਆਂ ਗੱਲਾਂ ਕਰਨ ਵਾਲੇ ਸੁਰਜੀਤ ਪਾਤਰ ਅੱਜ ਸਾਡੇ ਵਿੱਚ ਨਹੀਂ ਹੈ, ਤੇ ਇਹ ਸਟੇਜ, ਇਹ ਡਾਇਸ, ਇਹ ਸਭਾਗਾਰ ਸਾਰਾ ਉਦਾਸ ਹੈ।